ਆਦਾ ਬੀਤਾ ਆਓ ਭਜਾਓ ਬੀਤਾ ਹਮਾਰਾ ਵੀਰ ਆਹ ਟਰੈਕਟਰ ਉਹ ਟਰੈਕਟਰ ਦੀ ਟੈਂਸ਼ਨ ਚ ਵੇਲਾ ਟੈਂਸ਼ਨ ਨਾਲ ਲੱਟੀ ਹੋਇਆ ਅੱਜ ਤੇਰੀ ਬਜਾਇਆ ਓ ਇਧਰ ਨਾ ਕਰ ਯਾਰ ਇਧਰ ਨਾ ਕਰੋ ਉਹ ਟਰੈਕਟਰ ਦਾ ਟਾਇਰ ਪਾੜ ਲੈਣਾ ਯਾਰ ਦਿਖਾ ਕਰਕੇ ਤੁਸੀਂ ਉਹ ਕਰੇਗਾ ਮੰਨਣਾ ਹੋਣਾ ਕਦੀ ਬਾਅਦ ਨਹੀਂ ਹੋਣਾ 啊！啊！一哥。嗯嗯嗯嗯 ਅਸੀਂ ਲਗਾਤਾਰ ਪੰਜਾਬ ਦੇ ਪ੍ਰਸ਼ਾਸਨ ਨੂੰ ਅਪੀਲਾ ਕਰਦੇ ਆ ਰਹੇ ਹਾਂ ਕਿ ਗਰਮੀ ਦਾ ਮੌਸਮ ਆ ਰਿਹਾ ਹੈ ਕਿਸਾਨਾਂ ਨੂੰ ਇੱਥੇ ਜਿਹੜੇ ਧਰਨੇ ਦੇ ਬੈਠੇ ਪ੍ਰੋਟੈਸਟ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਬਿਜਲੀ ਦੀ ਵੀ ਲੋੜ ਹੈ ਇੱਥੇ ਮੱਛਰ ਬਹੁਤ ਪਰੇਸ਼ਾਨ ਕਰ ਰਹੇ ਹਨ ਮੱਛਰਾਂ ਨੂੰ ਮਾਰਨ ਦੇ ਲਈ ਰੋਜ਼ਾਨਾ ਸਮੋਕਿੰਗ ਦੀ ਲੋੜ ਹੈ ਬਾਰ ਬਾਰ ਕਹਿਣ ਦੇ ਬਾਵਜੂਦ ਵੀ ਉਹਦੇ ਤੇ ਕੋਈ ਪ੍ਰਬੰਧ ਨਹੀਂ ਅਗਲੀ ਗੱਲ ਅਸੀਂ 2 ਦਿਨ ਪਹਿਲਾਂ ਤੋਂ ਲਗਾਤਾਰ ਪ੍ਰਸ਼ਾਸਨ ਦੇ ਧਿਆਨ ਚ ਲਿਆਉਂਦੇ ਆ ਰਹੇ ਹਾਂ ਕਿ ਫਾਇਰ ਬ੍ਰਿਗੇਡ ਦੇ ਪ੍ਰਬੰਧ ਕੀਤੇ ਜਾਣ ਤਾਂ ਕਿ ਗਰਮੀ ਦਾ ਮੌਸਮ ਆ ਰਿਹਾ ਕਿਤੇ ਵੀ ਅੱਗ ਲੱਗਣ ਦੀ ਘਟਨਾ ਵਾਪਰ ਸਕਦੀ ਹੈ ਲੇਕਿਨ ਪ੍ਰਸ਼ਾਸਨ ਵੱਲੋਂ ਬਿਲਕੁਲ ਇਹਨਾਂ ਗੱਲਾਂ ਦੇ ਉੱਤੇ ਗੌਰ ਨਾ ਕਰਨ ਦੇ ਕਾਰਨ ਅੱਜ ਅੱਜ ਸ਼ੰਭੂ ਬਾਰਡਰ ਦੇ ਉੱਤੇ ਇਹ ਘਟਨਾ ਵਾਪਰੀ ਅੱਗ ਲੱਗੀ ਟਰੈਕਟਰ ਮਚ ਗਿਆ ਸਾਡੇ ਉੱਥੇ ਕਿਸਾਨਾਂ ਦੇ ਤੰਬੂ ਮਚ ਗਏ ਉਹ ਵੱਡੇ ਪੱਧਰ ਤੇ ਨੁਕਸਾਨ ਆ ਗਿਆ ਹਜੇ ਪ੍ਰਮਾਤਮਾ ਦੀ ਕਿਰਪਾ ਰਹੀ ਕਿ ਵਿੱਚ ਕੋਈ ਮਨੁੱਖੀ ਜਾਨ ਨਹੀਂ ਗਈ ਲੇਕਿਨ ਸਮਾਨ ਵੱਡੀ ਪੱਧਰ ਤੇ ਨੁਕਸਾਨਿਆ ਗਿਆ ਔਰ ਸਰਕਾਰ ਦੀ ਇਹ ਨਲਾਕੀ ਆ ਮੈਂ ਕਹੂੰਗਾ ਕਿਉਂਕਿ ਅਸੀਂ ਲਗਾਤਾਰ ਹੀ ਦੁਹਾਈ ਪੇਟ ਰਹੇ ਹਾਂ ਕਿ ਉੱਥੇ ਜਿੰਨੇ ਵੀ ਤੁਹਾਡੇ ਟਰਾਂਸਫਾਰਮਰ ਨੇ ਉਹਨਾਂ ਨੂੰ ਅਪਗ੍ਰੇਡ ਕਰੋ ਉੱਥੋਂ ਲੋਕਾਂ ਨੂੰ ਬਿਜਲੀ ਦੀ ਵਿਵਸਥਾ ਬਣਾ ਕੇ ਦਿਓ ਚੰਗੀ ਵਿਵਸਥਾ ਹੋਏਗੀ ਤਾਂ ਅੱਗ ਲੱਗਣ ਦੇ ਚਾਂਸਸ ਘਟ ਜਾਣਗੇ ਲੇਕਿਨ ਬਾਰ-ਬਾਰ ਮੈਂ ਰਿਕੁਐਸਟਾਂ ਕਰਨ ਦੇ ਬਾਵਜੂਦ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਅੱਜ ਤੱਕ ਕੋ ਪ੍ਰਬੰਧ ਨਹੀਂ ਹੋਇਆ। ਔਰ ਉਹ ਪ੍ਰਬੰਧ ਨਾ ਹੋਣ ਕਾਰਨ ਉਹ ਜਿਹੜਾ ਜਿਹੜਾ ਲੋਕਾਂ ਨੇ ਆਪਣੇ ਆਪ ਜਿੰਨਾ ਕ ਪ੍ਰਬੰਧ ਕਰ ਸਕੇ ਉਹ ਕੀਤਾ ਅੱਜ ਸ਼ਾਰਟ ਸਰਕਲ ਸ਼ਾਰਟ ਹੋਇਆ ਜਿਹਦੇ ਕਰਕੇ ਅੱਗ ਪਈ ਵੱਡੀ ਪੱਧਰ ਤੇ ਨੁਕਸਾਨ ਹੋਇਆ। ਸੋ ਇਹ ਜਿਹੜਾ ਨੁਕਸਾਨ ਹੋਇਆ ਇਹਦੀ ਪੂਰੀ ਤਰ੍ਹਾਂ ਪੰਜਾਬ ਗਵਰਨਮੈਂਟ ਪੰਜਾਬ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੈ। ਜਿਹਨਾਂ ਨੂੰ ਬਾਰ-ਬਾਰ ਅਸੀਂ ਅਪੀਲਾ ਕਰਦੇ ਆ ਰਹੇ ਹਾਂ। ਔਰ ਇਹਨਾਂ ਦੀ ਤੁਰੰਤ ਸਰਕਾਰ ਦੀ ਜ਼ਿੰਮੇਵਾਰੀ ਬੰਦੀ ਹੈ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬੰਦੀ ਹੈ ਕਿ ਉਹਦੀ ਪਰਭਾਈ ਕਰੇ ਉਹਨਾਂ ਨੂੰ ਦੁਬਾਰਾ ਮੜ ਉੱਥੇ ਤੰਬੂ ਵਗੈਰਾ ਤੇ ਟਰੈਕਟਰ ਦਾ ਪ੍ਰਬੰਧ ਕਰਨਾ ਸਰਕਾਰ ਦੀ ਰਿਸਪੌਂਸਿਬਿਲਟੀ ਬੰਦੀ ਹੈ ਅਗਲੀ ਲੜਾਈ ਕਿਤੇ ਨਵੀਂ ਇਹ ਸ੍ਰੀਤੀ ਸ਼ਾਵਲ ਨਾ ਚਲੀ ਜਾਏ ਨਾਲ ਮੈਂ ਕਿਸਾਨਾਂ ਨੂੰ ਬੇਨਤੀ ਕਰੂਗਾ ਦੋਸਤੋ ਆਪਾਂ ਕਿਰਪਾ ਕਰਕੇ ਦੇਖੋ ਘਰ ਆਪਣੇ ਬਣੇ ਨੇ ਆਪਣਾ ਸਾਰਾ ਪ੍ਰਬੰਧ ਹੈ ਆਪਾਂ ਆਪਣੇ ਆਪ ਨੂੰ ਬਚਾਉਣ ਦੀ ਖਾਤਰ ਕਿਰਪਾ ਕਰਕੇ ਆਪਾਂ ਥੋੜਾ ਜਿਹਾ ਧਿਆਨ ਰੱਖੀਏ ਪਤਾ ਲੱਗਿਆ ਕਿ ਬਹੁਤ ਸਾਰੇ ਇਹ ਮੋਰਚੇ ਦੇ ਵਿੱਚ ਟ੍ਰੈਕਟਰ ਟਰਾਲੀਆਂ ਦੇ ਮਗਰਲੇ ਪਾਸੇ ਚੜ੍ਹਨ ਵਾਸਤੇ ਉਤਰਨ ਵਾਸਤੇ ਸਾਡੇ ਵੀਰਾਂ ਨੇ ਪਰਾਲੀ ਦੀਆਂ ਗੱਠਾਂ ਰੱਖੀਆਂ ਹੋਈਆਂ ਨੇ ਉਹ ਜਿਹੜੀਆਂ ਪਰਾਲੀ ਦੀਆਂ ਗੱਠਾਂ ਨੇ ਚੜ੍ਹਨ ਉਤਰਨ ਦੇ ਸਹੂਲਤ ਵਾਸਤੇ ਰੱਖੀਆਂ ਅਗਰ ਕਿਤੇ ਵੀ ਰਾਤ ਨੂੰ ਤੁਹਾਨੂੰ ਸੁੱਤਿਆਂ ਪਿਆ ਤੁਹਾਨੂੰ ਨਾ ਪਤਾ ਲੱਗਿਆ ਇਸੇ ਤਰੀਕੇ ਦੇ ਨਾਲ ਇਹੀ ਅੱਗ ਇਹੀ ਸਰਕਲ ਸ਼ੌਰਟ ਦੀ ਘਟਨਾ ਰਾਤ ਨੂੰ ਵਾਪਰ ਜਾਂਦੀ ਤਾਂ ਵੱਡਾ ਨੁਕਸਾਨ ਹੋ ਜਾਣਾ ਸੀ ਸੋ ਇਸ ਕਰਕੇ ਜੋ ਵੀ ਜਲਣ ਵਾਲੀ ਵਸਤੂ ਸਾਡੇ ਵਿੱਚ ਪਈ ਆ ਮੋਰਚੇ 'ਚ ਉਹਨੂੰ ਕੱਢ ਕੇ ਕਿਰਪਾ ਕਰਕੇ ਬਾਹਰ ਰੱਖੋ ਇਕ ਤੌਦੇ ਤੋਂ ਬੱਚੀਏ ਦੂਜੀ ਬੇਨਤੀ ਮੇਰੀ ਇਹ ਹੈ ਕਿ ਆਪਣੇ ਜਿੰਨੇ ਵੀ ਜ਼ਿਲ੍ਹਿਆਂ ਦੇ ਆਗੂ ਸਹਿਬਾਨ ਨੇ ਉਹ ਇਹ ਗੱਲ ਨੂੰ ਜ਼ਰੂਰ ਨੋਟ ਕਰਨਾ ਕਿ ਹਰ ਜ਼ਿਲ੍ਹੇ ਵੱਲੋਂ ਇੱਥੇ ਘੱਟੋ ਘੱਟ 4-4 3-3 ਪਾਣੀ ਵਾਲੇ ਪੰਪ ਜਿਹੜੇ ਆਪਾਂ ਸਪਰੇਅ ਕਰਦੇ ਹਾਂ ਖੇਤਾਂ ਦੇ ਵਿੱਚ ਵੱਡੇ ਪੰਪ ਬਣੇ ਨੇ 4-400 ਲੀਟਰ 5-500 ਲੀਟਰ ਪਾਣੀ ਇੱਕੋ ਵਾਰੀ ਉਹਦੇ ਵਿੱਚ ਪੈ ਜਾਂਦਾ ਔਰ ਉਹ ਲੰਬੀ ਪਾਈਪ ਹੁੰਦੀ ਆ ਦੂਰ ਤੱਕ ਉਹ ਮਾਰ ਕਰਦਾ ਔਰ ਉਹਦੇ ਨਾਲ ਸਾਡਾ ਮਤਲਬ ਨੁਕਸਾਨ ਹੋਣ ਤੋਂ ਬਚ ਸਕਦਾ ਜੇ ਕਿਤੇ ਇਨਸੀਡੈਂਟ ਵਾਪਰ ਵੀ ਜਾਂਦੀ ਹੈ ਤੋ ਘੱਟੋ ਘੱਟ ਸਾਡਾ ਤਾਂ ਅਸੀਂ ਸਰਕਾਰ ਦੇ ਪ੍ਰਬੰਧਾਂ ਨੂੰ ੜੀਕਦੇ ਰਹਿੰਨੇ ਆ ਤੇ ਸਾਡਾ ਨੁਕਸਾਨ ਹੋ ਜਾਂਦਾ ਉਹ ਸਾਡਾ ਆਪ ਦਾ ਪ੍ਰਬੰਧ ਜ਼ਰੂਰ ਬਣਾ ਕੇ ਰੱਖੀਏ ਆਪਾਂ ਸੋ ਮੇਰੀ ਫੇਰ ਦੁਬਾਰਾ ਰਿਕੁਐਸਟ ਆ ਕਿਸਾਨਾਂ ਨੂੰ ਕਿ ਇਸ ਗੱਲ ਦਾ ਇਤਿਆਦ ਆਪਾਂ ਵੀ ਵਰਤਣਾ ਹੈ ਕਿਰਪਾ ਕਰਕੇ ਹਰ ਇੱਕ ਮੋਰਚੇ ਦੇ ਵਿੱਚ ਹਰ 20 30 50 ਟਰਾਲੀਆਂ ਦੇ ਮ ਬਾਅਦ ਇੱਕ ਉਹ ਸਪੇ ਪੰਪ ਜ਼ਰੂਰ ਮੰਗਵਾ ਕੇ ਰੱਖੀਏ ਆਪਾਂ ਉਹਦੇ ਉਹਦੇ ਤੇ 5 500 ਲੀਟਰ 1000 1000 ਲੀਟਰ ਦੀ ਪਾਣੀ ਪੈਣ ਦੀ ਕੈਪੈਸਿਟੀ ਵਾਲੇ ਹੈਗੇ ਨੇ ਉਹ ਉਨ੍ਹਾਂ ਦੇ ਨਾਲ ਆਪਾਂ ਜੇ ਕਿਤੇ ਘਟਨਾ ਵਾਪਰਦੀ ਹੈ ਤਾਂ ਆਪ ਦਾ ਪ੍ਰਬੰਧ ਆਪ ਵੀ ਕਰੀਏ ਔਰ ਇੱਥੇ ਮੈਂ ਬੇਨਤੀ ਕਰੂੰਗਾ ਨਾਲ ਦੀ ਨਾਲ ਪ੍ਰਸ਼ਾਸਨ ਨੂੰ ਕਿ ਆਪਦੇ ਪ੍ਰਬੰਧਾਂ ਨੂੰ ਤੁਰੰਤ ਠੀਕ ਕਰੇ ਇਹ ਜਿਹੜੇ ਬਿਜਲੀ ਦਾ ਘਟਿਆ ਪ੍ਰਬੰਧ ਹੈ ਜਿਹਦੇ ਕਰਕੇ ਘਟਨਾ ਵਾਪਰੀ ਹੈ ਇਹਨੂੰ ਤੁਰੰਤ ਸੁਧਾਰੇ ਪ੍ਰਸ਼ਾਸਨ ਨਹੀਂ ਤਾਂ ਫਿਰ ਕਿਸਾਨਾਂ ਨੂੰ ਮਜਬੂਰ ਨਾ ਇਹ ਕੋਈ ਪੰਜਾਬ ਸਰਕਾਰ ਦੇ ਖਿਲਾਫ ਜਾਂ ਇੱਥੋਂ ਦੇ ਪ੍ਰਸ਼ਾਸਨ ਦੇ ਖਿਲਾਫ ਵੀ ਮੋਰਚਾ ਖੋਲਣਾ ਪੈ ਸਕਦਾ ਹੈ ਕਿਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ